ਅੱਜ ਪਠਾਨਕੋਟ ਦੇ ਬਰਫ਼ਾਨੀ ਮੰਦਿਰ ਵਿੱਚ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਮੰਦਿਰ ਵਿੱਚ ਸ਼ਿਵਲਿੰਗ ਦੇ ਅੱਗੇ ਇੱਕ ਪਾਕਿਸਤਾਨੀ 100 ਰੁਪਏ ਵਾਲਾ ਨੋਟ ਮਿਲਿਆ। ਦੱਸ ਦਈਏ ਕਿ ਜਿਵੇਂ ਹੀ ਇਸ ਮਾਮਲੇ ਸੰਬੰਧੀ ਲੋਕਾਂ ਨੂੰ ਪਤਾ ਲੱਗਾ ਤਾਂ ਉਹਨਾਂ ਵੱਲੋਂ ਤੁਰੰਤ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ, ਜਿਸ ਦੇ ਚਲਦੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ। ਦੱਸਣਯੋਗ ਗੱਲ ਇਹ ਹੈ ਕਿ ਪੁਲਿਸ ਵੱਲੋਂ ਮੰਦਿਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ ਤਾਂ ਕਿ ਪਤਾ ਲੱਗ ਸਕੇ ਕਿ ਆਖਿਰ ਇਹ ਪਾਕਿਸਤਾਨੀ ਨੋਟ ਕਿਸ ਵੱਲੋਂ ਮੰਦਿਰ ਵਿੱਚ ਚੜਾਇਆ ਗਿਆ ਹੈ। ਉਧਰ ਇਸ ਮਾਮਲੇ ਸੰਬੰਧੀ ਜਦੋਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਜੇ ਤੱਕ ਕੋਈ ਪਤਾ ਨਹੀਂ ਚੱਲਿਆ ਕਿ ਆਖਿਰ ਇਹ ਨੋਟ ਕਿਸ ਵੱਲੋਂ ਮੰਦਿਰ ਵਿੱਚ ਚੜਾਇਆ ਗਿਆ ਹੈ, ਪਰ ਉਹਨਾਂ ਵੱਲੋਂ ਇਸ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਭਾਜੀ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ?
ਸਰ, ਮੇਰਾ ਨਾਮ ਰਕੇਸ਼ ਸਿੰਘ ਹੈ। ਮੈਂ ਰੋਜ਼ ਸਵੇਰੇ ਮੰਦਿਰ ਆਉਂਦਾ ਪੂਜਾ ਲਈ ਤੇ ਅੱਜ ਸਵੇਰੇ ਜਿਸ ਤਰ੍ਹਾਂ ਸ਼ਿਵਲਿੰਗ ਨੂੰ ਜਲ ਢਾਲਿਆ ਤੇ ਸ਼ਿਵ ਦੀ ਮੂਰਤੀ ਦੇ ਸਮੀਪ ਨਾ ਪਾਕਿਸਤਾਨੀ 100 ਰੁਪਏ ਦਾ ਨੋਟ ਸੀ ਤੇ ਜਿਹਨੂੰ ਵੇਖ ਕੇ ਹੈਰਾਨਗੀ ਹੋਈ ਤੇ ਫਿਰ ਮੈਂ ਤਤਕਾਲ ਹੀ ਆਪਣੇ ਐਮਸੀ ਹੈ ਸ਼ਕਤੀ ਸਿੰਘ ਜੀ, ਉਹਨਾਂ ਨੂੰ ਕੀਤਾ ਤੇ ਕਾਲ ਤੇ ਉਹਨਾਂ ਨੇ ਅੱਗੇ ਪੁਲਿਸ ਨੂੰ ਕਾਲ ਕੀਤਾ ਤੇ ਆ ਕੇ ਤਫਤੀਸ਼ ਚੱਲ ਰਹੀ ਹੈ।
ਕਿੰਨੇ ਵਜੇ ਦੀ ਗੱਲ ਹੈ ਸਰ?
ਸਰ, ਇਹ 8:30 ਦੀ ਗੱਲ ਹੈ, 8:15, 8:30 ਦੀ ਗੱਲ।
ਹਾਂਜੀ ਭਾਈ, ਕੀ ਇਨਫੋਰਮੇਸ਼ਨ ਆਈ ਜਿਹੜੇ ਮੰਦਿਰ ਦੇ?
ਸਵੇਰੇ ਸਾਨੂੰ ਨਾ ਫੋਨ ਆਇਆ ਰਕੇਸ਼ ਕੁਮਾਰ ਵੱਲੋਂ ਕਿ ਮੈਂ ਇੱਥੇ ਮੰਦਰ ਮੱਥਾ ਟੇਕਣਾ ਹੈ ਕਿ ਪਾਕਿਸਤਾਨੀ ਨੋਟ ਮੈਨੂੰ ਮਿਲਿਆ ਵਾ। ਉਹਦੇ ਆਧਾਰ 'ਤੇ ਇੱਥੇ ਆਏ ਹਾਂ। 100 ਦਾ ਨੋਟ ਆ ਪਾਕਿਸਤਾਨ ਦਾ, ਉਹ ਜਿਨਾਹ ਦੀ ਉੱਤੇ ਫੋਟੋ ਆ, ਲਾਲ ਰੰਗ ਦਾ ਨੋਟ ਆ। ਇਹਦੇ ਵਿੱਚ ਕੈਮਰੇ ਚੈੱਕ ਕਰ ਰਹੇ ਆ ਕਿ ਕੌਣ ਇੱਥੇ ਚੜਾ ਗਿਆ ਵਾ, ਕੌਣ ਰੱਖ ਗਿਆ ਮੰਦਰ ਦੀ ਸ਼ਿਵ ਜੀ ਮਹਾਰਾਜ ਦੀ ਫੋਟੋ ਤੇ ਨਾ ਆਪਣੇ ਮੂਰਤੀ ਦੇ ਨਾਲ ਨੋਟ ਪਿਆ ਸੀ ਉਹ, ਉਹਦੇ ਕਹਿਣ ਮੁਤਾਬਕ।
ਤੇ ਕੀ ਹਜੇ ਤੱਕ ਸੀਸੀ ਕੈਮਰੇ ਕੁਛ ਆਇਆ?
ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ। ਲੋਕ ਤੇ ਇੱਥੇ ਕਾਫੀ ਆ ਰਹੇ ਆ, ਪਤਾ ਨਹੀਂ ਹਾਲੇ ਉਹਦੇ ਕਲੀਅਰ ਨਹੀਂ ਹੋ ਰਿਹਾ ਕਿ ਸਾਰੇ ਜਿੰਨਾ ਜਿਹੜਾ ਵੀ ਉਹਦਾ ਮੰਦਰ ਮੱਥਾ ਟੇਕਦਾ ਵਾ, ਨਾਲ ਹੀ ਸ਼ਿਵ ਜੀ ਮਹਾਰਾਜ ਨੂੰ ਮੱਥਾ ਟੇਕਦਾ ਵਾ। ਛੋਟੀ ਜਿਹੀ ਚੀਜ਼ ਆ, ਪਤਾ ਨਹੀਂ ਕੌਣ ਰੱਖ ਗਿਆ ਹੈਗਾ ਇੱਥੇ। ਉਹ ਵੇਖਦੇ ਆ ਹੁਣ ਜੇ ਕੋਈ ਕਲੀਅਰ ਹੋ ਗਿਆ ਜਿਹੜਾ ਕੋਈ ਬੰਦੇ ਨੇ ਰੱਖਿਆ ਹੈਗਾ, ਕਿੱਥੋਂ ਦਾ ਕਿੱਥੋਂ ਦਾ ਨਹੀਂ। ਜ਼ਿਆਦਾ ਇੱਥੇ ਟੂਰਿਸਟ ਆਉਂਦੇ ਆ ਤੇ ਹੁਣ ਜੇ ਇਹਦੇ ਲੋਕਲ ਬੰਦਾ ਕੋਈ ਰੱਖ ਗਿਆ ਫਿਰ ਤੋਂ ਵੈਰੀਫਾਈ ਕਰਾਂਗੇ, ਜੇ ਕੋਈ ਬਾਹਰ ਦਾ ਹੋਏਗਾ ਤਾਂ ਫਿਰ ਉਹਦੇ ਬਾਰੇ ਵੀ ਕਰਾਂਗੇ ਕੀ ਆ ਹਿਸਾਬ ਕਿਤਾਬ ਜੀ।
ਠੀਕ ਹੈ।